Chandigarh airport ਦੇ ਉੱਤੇ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ। ਸਭ ਜਾਣਦੇ ਨੇ ਉਸ ਖਬਰ ਬਾਰੇ। Kangana Ranaut ਨਵੀਂ ਨਵੀਂ ਤਾਜ਼ਾ ਤਾਜ਼ਾ ਐਮਪੀ ਸ਼ਿਪ ਮਿਲੀ ਹੈ ਉਹਨਾਂ ਨੂੰ ਤੇ ਦਿੱਲੀ ਵੱਲ ਜਾਣਾ ਸੀਗਾ ਆਪਣੇ ਘਰੇ। ਰੁਝੇਵਿਆਂ ਤੋਂ ਬਾਅਦ, ਜਿੱਤ ਤੋਂ ਬਾਅਦ, ਮੇਲ ਮਿਲਾਪ ਤੋਂ ਬਾਅਦ ਵਧੀ ਸੀ ਦਿੱਲੀ ਤੇ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਇੱਕ ਸੀ I S F ਦੀ ਮਹਿਲਾ ਜਵਾਨ ਨੇ ਕਿਤੇ ਕੋਈ ਕਹਾ ਸੁਣੀ ਹੋਈ ਪਰ ਥੱਪੜ ਮਾਰ ਦਿੱਤਾ। ਕੁੜੀ ਦੇ ਲਈ ਇਨਾਮਾਂ ਦੀ ਬਾਰਿਸ਼ ਹੁੰਦੀ ਨਜ਼ਰ ਆ ਰਹੀ ਹੈ। ਇੱਕ ਜ਼ੀਰਕਪੁਰ ਦਾ ਵਪਾਰੀ ਹੈ ਸ਼ਿਵਰਾਜ ਬੈਂਸ, ਉਹ ਕਹਿੰਦਾ ਮੈਂ ਇੱਕ ਲੱਖ ਰੁਪਏ ਦਾ ਇਨਾਮ ਦਊਂਗਾ ਇਹਨੂੰ। ਕਈਆਂ ਨੇ ਮੈਡਲਾਂ ਦਾ ਐਲਾਨ ਕਰ ਦਿੱਤਾ ਤੇ ਕਿਸਾਨ ਵੀ ਉਸ ਕੁੜੀ ਦੇ ਹੱਕ ਦੇ ਵਿੱਚ ਡਟ ਗਏ।
ਵਿੱਚ Kangana Ranaut ਨੇ ਕਿਹਾ ਸੀ ਵੀ ਇਹ ਜਿਹੜੀਆਂ ਕਿਸਾਨ ਸੰਘਰਸ਼ ਵਿੱਚ ਸੌ ਸੌ ਰੁਪਏ ਵਿੱਚ ਬੈਠੀਆਂ ਨੇ, ਕਹਿੰਦੀ ਇਹ ਔਰਤਾਂ, ਇਹ ਮਹਿੰਦਰ ਕੌਰ ਹੋਣੀ।
ਅਮਿੰਦਰ ਕੌਰ ਹੋਣੀ,
उसने बयान दिया था ना कि सौ सौ रुपए के लिए बैठी है आंदोलन में, ये बैठेगी वहां पे। मेरी माँ बैठी थी उस टाइम जब इसने बयान दिया था।
ਚੰਡੀਗੜ੍ਹ ਏਅਰਪੋਰਟ ਦੇ ਉੱਤੇ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ। ਸਭ ਜਾਣਦੇ ਨੇ ਉਸ ਖਬਰ ਬਾਰੇ। Kangana Ranaut ਨਵੀਂ ਨਵੀਂ ਤਾਜ਼ਾ ਤਾਜ਼ਾ ਐਮਪੀ ਸ਼ਿਪ ਮਿਲੀ ਹੈ ਉਹਨਾਂ ਨੂੰ ਤੇ ਦਿੱਲੀ ਵੱਲ ਜਾਣਾ ਸੀਗਾ ਆਪਣੇ ਘਰੇ। ਰੁਝੇਵਿਆਂ ਤੋਂ ਬਾਅਦ, ਜਿੱਤ ਤੋਂ ਬਾਅਦ, ਮੇਲ ਮਿਲਾਪ ਤੋਂ ਬਾਅਦ ਵਧੀ ਸੀ ਦਿੱਲੀ ਤੇ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਇੱਕ ਸੀ I S F ਦੀ ਮਹਿਲਾ ਜਵਾਨ ਨੇ ਕਿਤੇ ਕੋਈ ਕਹਾ ਸੁਣੀ ਹੋਈ ਪਰ ਥੱਪੜ ਮਾਰ ਦਿੱਤਾ ਗਿਆ। ਥੱਪੜ ਦੀਆਂ ਕਾਫੀ ਵੀਡੀਓਜ਼ ਨੇ, ਕਾਫੀ ਜਿਹੜੀਆਂ ਤਸਵੀਰਾਂ ਨੇ, ਪਰ ਕਈ ਲੋਕ ਤਾਂ ਇਹ ਕਰ ਰਹੇ ਨੇ। ਦੇਖੋ ਜੀ, ਤੁਸੀਂ ਮੈਂ ਨਾ ਧਿਆਨ ਨਾਲ ਦੇਖ ਰਿਹਾ ਸੀਗਾ, ਸਾਨੂੰ ਮੇਰੇ ਐਡੀਟਰ ਨੇ ਸਵੇਰੇ ਦਿਖਾਇਆ, ਕਹਿੰਦਾ ਜੀ ਆਹ ਦੇਖੋ ਆਹ ਫੋਟੋਆਂ ਆਈਆਂ ਨੇ, ਉਹ ਹੱਥ ਦਾ ਨਾ ਪੰਜਾ ਛਪਿਆ ਹੋਇਆ ਮੂੰਹ ਦੇ ਉੱਤੇ। ਜਦੋਂ ਅਸੀਂ ਦੂਜੀ ਫੋਟੋ ਦਾ ਕੰਪੈਰੀਜ਼ਨ ਕਰਕੇ ਦੇਖਿਆ ਤਾਂ Kangana Ranaut ਦੇ ਜਿਹੜੇ ਕੰਨਾਂ ਦੇ ਵਿੱਚ ਈਅਰਿੰਗ ਵਗੈਰਾ ਪਾਏ ਹੋਏ ਨੇ ਉਹ ਵੱਖਰੇ ਨੇ ਤੇ ਜਿਹੜੀ ਫੋਟੋ ਵਾਇਰਲ ਕੀਤੀ ਜਾ ਰਹੀ ਵੀ ਐਡੀ ਜ਼ੋਰ ਦੀ ਥੱਪੜ ਸੀ ਉਹ ਹੋਰ ਚੀਜ਼ ਹੈ। ਇਸ ਕਰਕੇ ਇਹਦਾ ਤੁਹਾਨੂੰ ਦੱਸ ਦਈਏ ਕਿ ਉਹ ਤਸਵੀਰ ਨਾ ਦੇਖ ਲਓ ਵੀ ਐਡਾ ਵੀ ਕਿਤੇ ਜ਼ੋਰ ਦੀ ਨਹੀਂ ਵੱਜਿਆ ਹੈਗਾ, ਲਾਲੀ ਜ਼ਰੂਰ ਮੂੰਹ ਦੇ ਉੱਤੇ ਨਜ਼ਰ ਆਈ ਹੈ ਕਲੋਜ਼ਅਪ ਦੇ ਵਿੱਚ, ਪਰ ਕਾਫੀ ਜਿਹੜਾ ਹੋ ਗਿਆ। ਹੁਣ ਕੁੜੀ ਦੀਆਂ ਤਾਰੀਫਾਂ ਵੀ ਕਰ ਰਹੇ ਨੇ ਲੋਕ, ਆਲੋਚਨਾ ਵੀ ਕਰ ਰਹੇ ਨੇ। ਕਹਿੰਦੇ ਨੇ ਵੀ ਜਿਸ ਤਰ੍ਹਾਂ ਦੇ ਨਾਲ ਥੱਪੜ ਮਾਰਿਆ ਗਿਆ ਉਹ ਗਲਤ ਸੀਗਾ, ਗੁੱਸਾ ਹੋਰ ਵੀ ਤਰ੍ਹਾਂ ਨਾਲ ਆਪਣਾ ਰਿਐਕਟ ਕੀਤਾ ਜਾ ਸਕਦਾ ਸੀ, ਪਰ ਕੁੜੀ ਦੇ ਲਈ ਇਨਾਮਾਂ ਦੀ ਬਾਰਿਸ਼ ਹੁੰਦੀ ਨਜ਼ਰ ਆ ਰਹੀ ਹੈ। ਇੱਕ ਜ਼ੀਰਕਪੁਰ ਦਾ ਵਪਾਰੀ ਹੈ ਸ਼ਿਵਰਾਜ ਬੈਂਸ, ਉਹ ਕਹਿੰਦਾ ਮੈਂ ਇੱਕ ਲੱਖ ਰੁਪਏ ਦਾ ਇਨਾਮ ਦਊਂਗਾ ਇਹਨੂੰ। ਕਈਆਂ ਨੇ ਮੈਡਲਾਂ ਦਾ ਐਲਾਨ ਕਰ ਦਿੱਤਾ ਤੇ ਕਿਸਾਨ ਵੀ ਉਸ ਕੁੜੀ ਦੇ ਹੱਕ ਦੇ ਵਿੱਚ ਡਟ ਗਏ ਨੇ।
ਕਿਸਾਨਾਂ ਨੂੰ ਤਾਂ ਖੈਰ ਆਪਣੀ ਇੱਜ਼ਤ ਵਾਸਤੇ ਡਟਣਾ ਪੈਣਾ, ਉਹ ਤਾਂ ਖੈਰ ਨਹੀਂ ਪਿੱਛੇ ਹਟ ਸਕਦੇ।
ਹੂੰ ਹੂੰ
ਤੇ ਇਸ ਨੂੰ ਆਪਣਾ ਅੱਛਾ ਗੀਤ ਵੀ ਮੈਂ ਸੁਣ ਰਿਹਾ ਸੀ, ਮੈਨੂੰ ਗੀਤ ਨੇ ਬੜਾ ਭਾਵੁਕ ਕੀਤਾ।
ਹੂੰ
ਰਾਤ ਗੀਤ ਹੀ ਕਿਸੇ ਨੇ ਬਣਾਤਾ, ਕਹਿੰਦਾ ਵੀ ਜਿੱਤ ਕੇ ਕਹਿੰਦੇ ਹਾਰ ਪੈਂਦੇ ਨੇ, ਅੱਜ ਥੱਪੜ ਪੈ ਗਏ, ਲਫੇੜਾ ਵੱਜਿਆ ਨਹੀਂ।
ਹਾਂ ਹਾਂ, ਲਫੇੜਾ ਵੱਜਿਆ, ਅੱਛਾ, ਇਨਸਟੈਂਟ ਗੀਤ ਆਇਆ ਜੀ, ਨਾਲ ਦੀ ਨਾਲ ਰਿਕਾਰਡ ਵੀ ਹੋ ਗਿਆ, ਵਾਇਰਲ ਵੀ ਹੋ ਗਿਆ,
ਹਾਂ, ਇਨਸਟੈਂਟ ਕਮਾਲ ਹੋ ਗਈ। ਤੇ ਲੋਕਾਂ ਨੇ ਬੜਾ ਦੇਖਿਆ ਉਹਨੂੰ, ਕਾਫੀ ਵੱਡੇ ਪੱਧਰ ਤੇ ਗੀਤ ਪਹੁੰਚ ਗਿਆ।
ਹੂੰ
ਤੇ ਮੇਰੇ ਚਿਹਰੇ ਤੇ ਤੁਸੀਂ ਖੁਸ਼ੀ ਦੇਖ ਰਹੇ ਹੋਵੋਗੇ ਤੇ ਵੀ ਮੈਂ ਖੁਸ਼ੀ ਜੇ ਹੋਈ ਗੱਲ ਕਰ ਰਿਹਾ।
ਹੂੰ
ਇਹ ਮੈਂ ਖੁਸ਼ੀ Kangana Ranaut ਦੇ ਲੱਗੇ ਥੱਪੜ ਦੇ ਖੁਸ਼ੀ ਨਹੀਂ ਹੈਗਾ ਮੈਂ, Kangana Ranaut ਥੱਪੜ ਲੱਗਿਆ ਉਹਦੀ ਖੁਸ਼ੀ ਨਹੀਂ ਹੈਗਾ ਮੈਂ।
ਹੂੰ
ਤੇ ਖੁਸ਼ੀ ਮੈਂ ਇਸ ਕਰਕੇ ਆ ਵੀ ਯਾਰ ਕਹਿੰਦੇ ਨੇ ਨਾ ਜੀ ਉਹ ਤੇਰੀ ਜ਼ਬਾਨ ਦੇ, ਤੂੰ ਜ਼ਬਾਨ ਨੂੰ ਨਹੀਂ ਰੋਕਿਆ, ਤੂੰ ਜ਼ਬਾਨ ਨੂੰ ਨਹੀਂ ਰੋਕਿਆ, ਮੈਂ ਆਪਣਾ ਹੱਥ ਨਹੀਂ ਰੋਕ ਸਕੀ।
ਹੂੰ
ਵੀ ਉਸ ਅਸਲ ਵਿੱਚ ਇਹ ਘਟਨਾਕ੍ਰਮ ਵਾਪਰਨ ਦਾ ਕਾਰਨ ਪਿੱਛੇ ਕੀ ਆ, ਮੀਡੀਆ ਨੇ ਇਹਨੂੰ ਕੀ ਬਣਾ ਦਿੱਤਾ, ਦੇਖਣ ਵਾਲੀ ਗੱਲ ਇਹ ਆ। ਪਹਿਲਾਂ ਆਪਾਂ ਚਰਚਾ ਕਰ ਲਈਏ ਕਿ ਥੱਪੜ ਜਦੋਂ ਵੱਜਿਆ ਤੇ ਉਹਨੇ ਕੀ ਕਿਹਾ। ਉਹ ਕਹਿੰਦੀ ਆ ਜੀ ਸੌ ਸੌ ਰੁਪਏ ਵਿੱਚ, Kangana Ranaut ਨੇ ਕਿਹਾ ਸੀ ਵੀ ਇਹ ਜਿਹੜੀਆਂ ਕਿਸਾਨ ਸੰਘਰਸ਼ ਵਿੱਚ ਸੌ ਸੌ ਰੁਪਏ ਵਿੱਚ ਬੈਠੀਆਂ ਨੇ, ਕਹਿੰਦੀ ਇਹ ਔਰਤਾਂ ਇਹ।
ਮਹਿੰਦਰ ਕੌਰ ਹੋਣੀ।
ਮਹਿੰਦਰ ਕੌਰ ਹੋਣੀ। ਮਹਿੰਦਰ ਕੌਰ ਨੇ ਫਿਰ ਬਾਅਦ ਚ ਪਤਾ ਕੀ ਬਿਆਨ ਦਿੱਤਾ ਸੀ? ਇਹ ਤੂੰ ਆ, ਤੈਨੂੰ ਹਾਇਰ ਕਰਦੀ ਆ ਮੈਂ, ਸੌ ਸੌ ਰੁਪਏ ਵਾਲੀ ਕਹਿੰਦਾ ਤੂੰ ਬਣੀ ਫਿਰਦੀ ਆ Kangana Ranaut, ਹੈਂ ਹਾਂ ਤੈਨੂੰ ਵੱਧ ਦੇ ਕਹਿੰਦਾ, ਤੈਨੂੰ ਹਾਇਰ ਕਰ ਦਿਆਂਗੇ, ਤੂੰ ਕੌਣ ਆ, ਕਿੱਡੀ ਵੱਡੀ ਆ ਤੂੰ, ਕਹਿੰਦੀ ਇੱਧਰ ਆ।
ਹੂੰ ਤੈਨੂੰ ਵੱਧ ਦੇ ਦਿਆਂਗੇ, ਤੈਨੂੰ ਵੱਧ ਦੇ ਦਿਆਂਗੇ।
ਤੇ ਉਹਨੇ ਕੇਸ ਵੀ ਕੀਤਾ ਸੀ ਮੇਰੇ ਬਠਿੰਡੇ ਵਿੱਚ ਅਦਾਲਤ ਵਿੱਚੋਂ ਚੱਲ ਰਿਹਾ ਕੇਸ ਅਜੇ, ਉਹਦੇ ਪਤਾ ਨਹੀਂ ਲੱਗੀ ਕੀ ਨੋਟ ਉਹਦੇ ਹੈਗੇ ਨੇ।
ਹੂੰ
ਤੇ ਉਹ ਕਹਿੰਦੀ ਸੌ ਸੌ ਰੁਪਏ ਵਿੱਚ ਬੈਠੀਆਂ ਨੇ, ਕਹਿੰਦੀ ਵੀ ਉੱਥੇ ਮੇਰੀ ਮਾਂ ਹੀ ਬੈਠੀ ਸੀਗੀ, kulwinder kaur ਕਹਿੰਦੀ ਆ ਮੇਰੀ ਉੱਥੇ ਮਾਂ ਵੀ ਬੈਠੀ ਸੀਗੀ।
ਹੂੰ ਹੂੰ
ਕਹਿੰਦੀ ਫਿਰ ਮੈਨੂੰ, ਪਰ ਕੀ ਇਹ ਸੱਚ ਹੈ?
ਹੂੰ
ਇੱਕ ਲਾਈਨ ਮੀਡੀਆ ਨੇ ਉਹਦੀ ਉਹ ਲਾਈਨ ਕੀਤੀ ਆ ਵਾਇਰਲ, ਜਿਹੜੀ ਲਾਈਨ ਲਾਸਟ ਥੱਪੜ ਮਾਰਨ ਤੋਂ ਬਾਅਦ ਪੁਲਿਸ ਦੇ ਕੋਲ ਗਈ ਆ, ਜਦੋਂ ਜਦੋਂ ਪੁਲਿਸ ਨੇ ਉਹਨੂੰ ਅਰੈਸਟ ਕੀਤਾ ਉਦੋਂ ਇਹ ਗੱਲ ਆਖੀ ਆ ਉਹਨੇ, ਉਹ ਗੱਲ ਹੀ ਵਾਇਰਲ ਕਰਤੀ ਸਾਰੇ ਪਾਸੇ ਮੀਡੀਆ ਨੇ।
ਹੂੰ
ਸਾਰੇ ਮੀਡੀਆ ਇਹ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਯਾਰ ਕਿਸਾਨ ਸੰਘਰਸ਼ ਕਰਕੇ ਮਾਰਿਆ ਥੱਪੜ।
ਹੂੰ
ਸਾਰਾ ਮੀਡੀਆ, ਅਸੀਂ ਵੀ ਸਾਰੇ ਇਸੇ ਗੱਲ ਦੇ ਪਿੱਛੇ ਲੱਗੇ ਹੋਏ ਆ ਵੀ ਕਿਸਾਨੀ ਸੰਘਰਸ਼ ਕਰਕੇ ਥੱਪੜ ਮਾਰਿਆ ਉਸ ਕੁੜੀ ਨੇ।
ਹੂੰ
ਕਦੇ ਕੋਈ ਜਾਂਚ ਕਰੇਗਾ? ਕਿਉਂਕਿ ਜਾਂਚ ਨਹੀਂ ਕਦੇ ਹੋਣੀ, ਜਾਂਚ ਨਹੀਂ ਕਦੇ ਸਬੂਤ ਇਹ ਸਹੀ ਗੱਲ ਦੀ ਹੋਣੀ। ਕਿਉਂ ਨਹੀਂ ਜਾਂਚ ਹੋਣੀ? ਕਿਉਂਕਿ ਨਰਿੰਦਰ ਮੋਦੀ ਦੀ ਕਿਚਨ ਕਿਚਨ ਕੈਬਨਿਟ ਦੀ ਇੱਕ ਬਹੁਤ ਅਹਿਮ ਲੜਕੀ ਹੈ Kangana Ranaut.
ਹੂੰ
Kangana Ranaut ਕੋਈ ਛੋਟੀ ਔਰਤ ਨਹੀਂ ਹੈਗੀ, ਆਰਐਸਐਸ ਤੋਂ ਵੱਖਰੀ ਪਰਨਾਈ ਹੋਈ ਕੁੜੀ ਆ ਇਹ,
ਹੂੰ
ਆਰਐਸਐਸ ਦੀ ਨਹੀਂ ਹੈ ਕੁੜੀ ਆ। ਆਪਾਂ ਆਰਐਸਐਸ ਵਾਲੇ ਟਿਕਟ ਦਿੰਦੇ ਆ ਨਾ ਜੀ, ਮੋਦੀ ਨੇ ਆਰਐਸਐਸ ਤੋਂ ਵੱਖਰੀ ਟਿਕਟ ਦਿੱਤੀ ਇਸ ਕੁੜੀ ਨੂੰ, ਆਰਐਸਐਸ ਤੋਂ ਵੱਖਰੀ।
ਹੂੰ ਹੂੰ
ਇਹ ਕੁੜੀ ਤਾਂ ਉੱਥੇ ਲੜਾਈ ਗਈ ਆ। ਮੋਦੀ ਵਾਲਿਆਂ, ਮੰਡੀ ਵਾਲਿਆਂ ਨੂੰ ਵੈਸੇ ਲੱਖ ਲਾਹਣਤ ਮੰਡੀ ਵਾਲਿਆਂ ਨੂੰ। ਜੇ ਕਿਉਂ ਲੱਖ ਲਾਹਣਤ ਮੈਂ ਕਹਿ ਰਿਹਾ ਵੀ ਐਡਾ ਐਡਾ ਵੱਡੇ ਅੱਗ ਉਗਲਣ ਵਾਲੀ ਕੁੜੀ ਤੋਂ ਜਿਤਾ ਕੇ ਉੱਥੇ ਭੇ ਪਾਰਲੀਮੈਂਟ 'ਚ ਭੇਜਤੀ,
ਹੂੰ
ਜਿਹਦਾ ਕੋਈ ਜ਼ਬਾਨ ਹੀ ਨਹੀਂ ਹੈਗੀ। ਕਹਿੰਦੇ ਜੀਭ 'ਚ ਹੱਡੀ ਨਹੀਂ ਹੁੰਦੀ ਪਰ ਹੱਡ ਤੜਾ ਦਿੰਦੀ ਆ ਇਹ। ਕੱਲ ਹੋ ਗਿਆ ਨਾ ਕੰਮ ਫਿਰ।
ਹੂੰ
ਹੁਣ ਕਾਰਨ ਕੀ ਹੈ ਇਹਦੇ ਪਿੱਛੇ? ਕਾਰਨ ਬੜਾ ਸਮਝਣ ਵਾਲਾ ਕਾਰਨ ਆ, ਤੁਸੀਂ ਸਮਝੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਵੀ ਥੱਪੜ ਮਾਰਨ ਦਾ ਕਾਰਨ ਕਿਸਾਨੀ ਸੰਘਰਸ਼ ਦਾ ਵੀ ਇੱਕ ਇਸ਼ੂ ਹੋ ਸਕਦਾ ਕਿ ਕੁੜੀ ਨੇ ਕਹਿਤਾ ਉਹਨੇ, ਇਸ ਦੇ ਪਿੱਛੇ ਹੋਰ ਕਾਰਨ ਨੇ। ਕੀ Kangana Ranaut ਪਹਿਲਾਂ ਨਹੀਂ ਆਈ ਹੋਏਗੀ? ਢਾਈ ਸਾਲ ਤੋਂ ਕੁੜੀ ਜੌਬ ਕਰ ਰਹੀ ਹੈ ਉੱਥੇ, ਢਾਈ ਸਾਲ ਤੋਂ ਸੀਆਈਐਸਐਫ ਦੇ ਵਿੱਚ ਜੌਬ ਕਰ ਰਹੀ ਹੈ, ਕਾਂਸਟੇਬਲ ਕੁੜੀ ਹੈਗੀ ਆ kulwinder kaur.
ਹੂੰ
ਉੱਥੇ ਮੋਹਾਲੀ ਦੇ ਵਿੱਚ ਢਾਈ ਸਾਲ ਤੋਂ ਜੌਬ ਕਰ ਰਹੀ ਆ।
ਹੂੰ
ਕੀ ਪਹਿਲਾਂ Kangana Ranaut ਉੱਥੇ ਹਾਈ ਹਵਾਈ ਹਵਾਈ ਅੱਡੇ ਤੇ ਨਹੀਂ ਆਈ ਹੋਏਗੀ ਦਿੱਲੀ ਜਾਣ ਵਾਸਤੇ?
ਹੂੰ
ਕੀ ਪਹਿਲਾਂ Kangana Ranaut ਨੇ ਸਫ਼ਰ ਨਹੀਂ ਕੀਤਾ ਹੋਏਗਾ ਉੱਥੇ? ਕੀ ਪਹਿਲਾਂ Kangana Ranaut ਦੀ ਚੈਕਿੰਗ ਨਹੀਂ ਹੋਈ ਹੋਏਗੀ? ਹੋਈ ਆ।
ਹੂੰ
ਪਹਿਲਾਂ ਕਿਉਂ ਨਹੀਂ ਥੱਪੜ ਮਾਰਤਾ ਉਹਨੇ ਉੱਥੇ? ਪਹਿਲਾਂ ਉਹਨੂੰ ਕਿਸਾਨੀ ਸੰਘਰਸ਼ ਕਿਉਂ ਨਹੀਂ ਯਾਦ ਆਇਆ kulwinder kaur ਨੂੰ? ਪਹਿਲਾਂ ਵੀ kulwinder kaur ਉੱਥੇ ਹੁੰਦੀ ਸੀਗੀ, ਪਹਿਲਾਂ ਕਿਉਂ ਕਿਉਂ ਨਹੀਂ ਥੱਪੜ ਮਾਰਿਆ ਉਹਦੇ? ਥੱਪੜ ਮਾਰਨ ਦਾ ਕਾਰਨ ਹੈਗਾ ਕਿ ਉਹ ਕਹਿ ਰਹੀ ਸੀ, ਅਸਲ ਜਾਮਾ ਤਲਾਸ਼ੀ ਹੁੰਦੀ ਹੈ ਜਦੋਂ ਨਾ ਕੋਈ ਵੀ ਜਿਹਨੇ ਜਿਹੜਾ ਬੰਦਾ ਏਅਰਪੋਰਟ ਤੇ ਜਾਂਦਾ ਨਾ ਜੀ, ਜੋ ਉਹਨਾਂ ਨੂੰ ਲੋਕਾਂ ਨੂੰ ਪਤਾ ਹੈ ਏਅਰਪੋਰਟ ਤੇ ਜਾਣ ਵਾਲੇ ਬੰਦਿਆਂ ਨੂੰ ਜਿਹੜੇ ਕਿ ਜਹਾਜ਼ ਚੜ੍ਹਦੇ ਆ, ਕਿ ਉਹ ਉੱਥੇ ਜਹਾਜ਼ ਚੜ੍ਹਨ ਤੋਂ ਪਹਿਲਾਂ ਜਾਮਾ ਤਲਾਸ਼ੀ ਹੁੰਦੀ ਆ, ਸਿਕਿਉਰਿਟੀ ਚੈੱਕ ਰਾਹੀਂ ਸਿਕਿਉਰਿਟੀ ਚੈੱਕ ਹੁੰਦਾ, ਸਿਕਿਉਰਿਟੀ ਚੈੱਕ।
ਹੂੰ
ਹੁਣ ਤੁਸੀਂ ਸੁਣਿਆ ਹੋਣਾ ਜੀ, ਬੰਦਾ ਇੱਕ ਇੱਕ ਬੰਦਾ ਬਾਹਰੋਂ ਇੱਕ ਕੋਈ ਸੀਗਾ ਜੀ, ਉਹ ਸਫਾਰਤੀ ਸੀਗਾ, ਰਾਜਦੂਤ, ਬਾਹਰੋਂ ਕਿਸੇ ਮੁਲਕ, ਮੈਂ ਨਾਂ ਭੁੱਲ ਗਿਆ ਮੁਲਕ ਦਾ, ਮੁਲਕ ਤੋਂ ਆ ਰਿਹਾ ਸੀਗਾ ਤੇ ਉਹਦੇ ਕੋਲੋਂ ਕਿੰਨੇ ਕਿਲੋ ਸੋਨਾ ਫੜਿਆ ਗਿਆ ਸੀਗਾ ਜੀ?
ਹੂੰ ਹੂੰ ਬਿਲਕੁਲ।
ਮਤਲਬ ਕਿ ਬੰਦੇ ਤੋਂ ਸੋਨਾ ਫੜ ਲਿਆ ਜੀ ਬੰਦਿਆਂ ਨੇ।
ਹੂੰ
ਉਹ ਸੋਨਾ ਲੈ ਕੇ ਆ ਰਿਹਾ ਸੀ, ਨਾਲ ਹੀ ਸਾਡਾ ਰਾਜਦੂਤ ਸੀ ਭਾਰਤ ਦਾ, ਉਹ ਭਾਰਤ ਦਾ ਕਿਸੇ ਮੁਲਕ ਚ, ਮੈਂ ਨਾਂ ਭੁੱਲ ਗਿਆ ਮੁਲਕ ਦਾ, ਉਹਦਾ ਰਾਜਦੂਤ ਸੀਗਾ।
ਹੂੰ
ਬਾਹਰ ਤੋਂ ਜਾਂ ਕਿਤੋਂ ਵੀ ਕੋਈ ਜਹਾਜ਼ ਦੇ ਵਿੱਚ ਬੰਦਾ ਚੜ੍ਹਦਾ ਤਾਂ ਉਹਦੀ ਸਿਕਿਉਰਿਟੀ ਚੈੱਕ ਹੋਣਾ ਲਾਜ਼ਮੀ ਹੈ। ਲੋਕ ਨਾ ਜੀ ਆਪਣਾ ਕਰਦੇ ਕੀ ਨੇ, ਲੋਕ ਕੀ ਕਰਦੇ ਨੇ ਜੀ, ਆਪਣਾ ਵੀਆਈਪੀ ਬਣ ਕੇ ਆਪਣੇ ਆਪ ਨੂੰ ਲਿਆ ਕੇ ਤੇ ਜਹਾਜ਼ਾਂ ਦੇ ਵਿੱਚ ਬੜੇ ਖਤਰਨਾਕ ਤਰੀਕੇ ਨਾਲ ਗੈਰ ਕਾਨੂੰਨੀ ਕੰਮ ਕਰਦੇ ਨੇ। Kangana Ranaut ਕੀ ਆਪਾਂ Kangana Ranaut ਫਿਰ ਬਾਹਰ ਆ ਲੋਕਾਂ ਤੋਂ ਉਹਨਾਂ ਤੋਂ? ਉਹਦੀ ਜਾਮਾ ਤਲਾਸ਼ੀ ਕੀਤੀ ਕਰਨ ਵਾਸਤੇ ਕਿਹਾ ਉਹਨੇ, ਉੱਥੇ ਸਭ ਕੁਝ ਰੱਖਣਾ ਪੈਂਦਾ, ਉਹਦਾ ਉਹਦੀ ਨਿੱਜੀ ਬੈਗ ਰੱਖਣਾ ਪੈਂਦਾ ਉੱਥੇ, ਉਹਨੂੰ ਸਾਰਾ ਕੁਝ ਰੱਖਣਾ ਪੈਂਦਾ ਚੈੱਕ ਕਰਨ ਵਾਸਤੇ ਜਿਹੜਾ ਬੰਦਾ ਜਹਾਜ਼ ਚੜ੍ਹਨਾ ਚਾਹੁੰਦਾ। ਇਹਨੂੰ ਕਿਹਾ ਗਿਆ ਇਹਦਾ ਮੋਬਾਈਲ ਚੈੱਕ ਕਰਾਉਣ ਵਾਸਤੇ ਕੰਗਣਾ ਨੂੰ।
ਹੂੰ
ਉਹ ਕਹਿੰਦੀ ਵੀ ਮੋਬਾਈਲ ਚੈੱਕ ਕਰ। ਉਹ ਕਹਿੰਦੀ who are you, ਤੂੰ ਕੌਣ ਆ ਮੈਂ ਚੈੱਕ ਕਰਨੇ, ਕਾਂਸਟੇਬਲ ਇੱਕ ਤੂੰ ਹੈਗੀ ਆ, ਤੂੰ ਇਹ ਤੂੰ ਕਿਉਂ ਚੈੱਕ ਮੇਰਾ ਚੈੱਕ ਕਰੇ ਮੋਬਾਈਲ, ਮੈਂ ਚੈੱਕ ਕਰਦੀ। ਕਹਿੰਦੀ ਮੈਮ ਕਰਾਉਣਾ ਪੈਣਾ ਤੈਨੂੰ ਚੈੱਕ। ਬੜੀ ਸਤਿਕਾਰ ਸਹਿਤ ਗੱਲ ਕਰ ਰਹੀ ਹੈ ਕੁੜੀ ਉੱਥੇ। ਉਹ ਉਹ ਮੇਰੇ ਖਿਆਲ ਵੀਡੀਓ ਸਾਹਮਣੇ ਆਉਣਗੇ ਜੇਕਰ ਕੋਈ ਚੈਕਿੰਗ ਹੋਣਗੀਆਂ, ਬੜੀ ਸਤਿਕਾਰ ਉੱਥੇ ਕੀ ਲੱਗੇ ਸੀਸੀਟੀਵੀ ਉੱਥੇ ਸਾਹਮਣੇ ਆਉਣਗੀਆਂ, ਬੜੇ ਉਹਨੂੰ ਉਹ ਤੋਂ ਚੈਕਿੰਗ ਵਾਸਤੇ ਮੰਗ ਰਹੀ ਆ ਉਹ ਕੁੜੀ, ਚੈੱਕ ਚੈੱਕ ਕਰਾਉਣ ਵਾਸਤੇ, ਕਰ ਚੈੱਕ ਚੈੱਕ ਕਰ। ਅਤੇ ਉਸ ਉੱਤੇ ਉਹਦੀ ਬਦਕਲਾਮੀ ਹੁੰਦੀ ਹੈ Kangana Ranaut ਦੀ, Kangana Ranaut ਦੀ ਬਦਕਲਾਮੀ ਹੁੰਦੀ ਆ। ਇਹ ਕੀ ਹੈ, ਉੱਥੇ ਇੱਕ ਬੰਦਾ ਸੀਗਾ, ਉਹ ਵੀ ਜਹਾਜ਼ ਚੜ੍ਹ ਰਿਹਾ ਸੀਗਾ, ਉਸ ਬੰਦੇ ਨੇ ਕਿਤੇ ਅਜੇ ਉਹ ਮੀਡੀਆ ਛਾਪਿਆ ਨਹੀਂ ਜੇ ਕਿਤੇ, ਉਹ ਵੈਸੇ ਛਪਣਾ ਚਾਹੀਦਾ ਉਹ ਵੀ, ਉਹਦਾ ਪੱਖ ਵੀ। ਉਹ ਉੱਥੇ ਗੱਲ ਕਰ ਰਹੀ ਹੈ ਵੀ ਇਹ ਵੀ ਤੁਸੀਂ ਆਹ ਚੈੱਕ ਕਰਾਉਣਾ ਤੋਂ ਲਾਜ਼ਮੀ ਹੋਏਗਾ। ਉਹ ਕਹਿੰਦੀ ਮੈਂ ਨਹੀਂ ਚੈੱਕ ਕਰਾਉਂਦੀ। ਤਾਂ ਜੀ ਉਹ ਮੈਂ ਨਹੀਂ ਚੈੱਕ ਕਰਾਉਂਦੀ, ਉਹਦੇ ਅੰਦਰ ਉਹਨੂੰ ਇਸ ਤਰੀਕੇ ਨਾਲ ਕੀਤਾ ਗਿਆ ਹਿੱਟ ਕਿ ਉਹ ਕੁੜੀ ਨੇ ਉਹਦੇ ਚਟਾਕ ਦੇ ਵਿੱਚ ਚਪੇੜ ਮਾਰਤਾ।
ਚਪੇ ਚਪੇੜ ਮੌਕਾ ਸੀਗਾ ਤੇ ਮੌਕਾ ਫਿਰ ਉਹਨੇ ਗਵਾਇਆ ਨਹੀਂ kulwinder kaur ਨੇ, ਵੀ ਹੁਣ ਦੱਸ ਦਵਾਂ ਨੂੰ ਮੈਂ ਇਹ ਕੀ ਕੀ ਬਕਵਾਸ ਕਰਦੀ ਆ, ਦੱਸ ਹੀ ਦਵਾਂ ਨੂੰ ਮੈਂ। ਦੱਸਿਆ ਤੇ ਉਹ ਚਪੇੜਾ ਮਾਰਿਆ ਖਿੱਚ ਕੇ, ਤੇ ਗੱਲ ਦਬ ਜਾਣੀ ਸੀ ਇਹ, ਸ਼ਾਇਦ ਗੱਲ ਉੱਥੇ ਰਹਿ ਜਾਂਦੀ, ਚੁੱਪ ਰਹਿ ਜਾਂਦੀ ਗੱਲ, ਪਰ ਚੁੱਪ ਕਿਉਂ ਨਹੀਂ ਰਹੀ? ਕਿਉਂਕਿ ਉਹਦਾ ਪੱਖ ਆ ਗਿਆ Kangana Ranaut ਦਾ। ਉਹ ਕਹਿੰਦੀ ਆ, Kangana Ranaut ਦੇ ਕੀ ਕਹਿ ਰਹੀ ਆ ਹੁਣ ਦੇਖੋ, ਉਹ ਕਹਿੰਦੀ ਆ ਅੱਤਵਾਦ ਪੰਜਾਬ 'ਚ ਬਹੁਤ ਜ਼ਿਆਦਾ ਆ, ਇਹਨੂੰ ਹੈਂਡਲ ਕਿਵੇਂ ਕਰਾਂਗੇ ਅਸੀਂ। ਲੈ ਦੱਸ, ਅੱਤਵਾਦ ਤੇ ਆ ਗਈ ਹੁਣ।
ਹੂੰ
ਪੰਜਾਬ 'ਚ ਅੱਤਵਾਦ ਆ ਕਹਿੰਦੀ, ਪੰਜਾਬ 'ਚ ਅੱਤਵਾਦ ਤੇਰੇ ਵਾਸਤੇ ਆ ਬੀਬਾ, ਕਿਸੇ ਹੋਰ ਵਾਸਤੇ ਨਹੀਂ ਅੱਤਵਾਦ ਹੈਗਾ ਉਰੇ। ਪੰਜਾਬ 'ਚ ਅੱਤਵਾਦ ਉਹਨਾਂ ਨੇਤਾਵਾਂ, ਬੀਜੇਪੀ ਦੇ ਨੇਤਾਵਾਂ ਵਾਸਤੇ ਜਿਨ੍ਹਾਂ ਨੇਤਾਵਾਂ ਨੇ ਕਿਸਾਨੀ ਸੰਘਰਸ਼ ਮੌਕੇ ਕਿਸਾਨਾਂ ਪ੍ਰਤੀ ਅੱਗ ਉਗਲੀ ਸੀਗੀ, ਉਹਨਾਂ ਵਾਸਤੇ ਪੰਜਾਬ 'ਚ ਅੱਤਵਾਦ ਹੈ। ਉਹ ਮਤ ਸੋਚਣ ਕਿ ਪੰਜਾਬ ਦੇ ਵਿੱਚ ਆ ਕੇ ਉਹ ਅੱਗ ਵੀ ਉਗਲਦੇ ਰਹੇ, ਪੰਜਾਬੀਆਂ ਨੂੰ ਮਾੜਾ ਵੀ ਕਹਿੰਦੇ ਰਹਿਣ ਤੇ ਪੰਜਾਬ 'ਚ ਆ ਕੇ ਆਪਣੀ ਧਰਤੀ ਦੇ ਪੈਰ ਰੱਖ ਕੇ ਪੰਜਾਬ ਦੇ ਵਿਰੋਧੀ ਬੋਲਦੇ ਰਹਿਣ। ਇੱਕ ਵੱਡੀ ਗੱਲ ਤੁਹਾਨੂੰ ਮੈਂ ਇੱਕ ਸੰਕੇਤ ਦੇ ਰਿਹਾ ਤੁਹਾਨੂੰ ਵੱਡਾ, ਮੈਂ ਮੋਦੀ ਜੀ ਨੂੰ ਕਹਿ ਰਿਹਾ ਗੱਲ ਮੈਂ, ਮੋਦੀ ਜੀ ਸਾਡੇ ਤੁਸੀਂ ਪ੍ਰਧਾਨ ਮੰਤਰੀ ਬਣਨ ਜਾ ਰਹੇ ਹੋ, ਬਣੋਗੇ ਨਹੀਂ ਬਣੋਗੇ ਮੇਰੇ ਤਾਂ ਖਿਆਲ 'ਚ ਨਹੀਂ ਬਣੋਗੇ, ਪਰ ਲੱਗਦੇ ਨੇ ਸਰਕਮਸਟੈਂਸ ਤੁਸੀਂ ਬਣਨ ਜਾ ਰਹੇ ਹੋ, ਬਚ ਕੇ ਰਹਿਣਾ। ਅੱਜ ਇਹ ਕੁੜੀ ਦੋ ਤਿੰਨ ਸਾਲ ਬਾਅਦ ਵੀ ਇਹ ਗੱਲ ਕਹਿ ਸਕਦੀ ਹੈ ਗ੍ਰਿਫਤਾਰ ਹੋਣ ਤੋਂ ਬਾਅਦ ਕਿ ਮੈਂ ਤਾਂ ਤਾਂ ਚਪੇੜਾ ਮਾਰਿਆ ਇਹਦੇ, ਤਾਂ ਜ਼ਰੂਰੀ ਆ ਕਿ ਤੁਸੀਂ ਤਾਂ ਪਰਜੀਵੀ ਤਾਂ ਕਿਹਾ ਕਿਸਾਨਾਂ ਨੂੰ, ਤੁਸੀਂ ਤਾਂ ਕਿਸਾਨਾਂ ਨੂੰ ਦੇਸ਼ ਧਰੋਹੀ ਤੱਕ ਕਿਹਾ ਤੁਸੀਂ ਕਿਸਾਨਾਂ ਨੂੰ, ਤੁਸੀਂ ਤਾਂ ਕਿਸਾਨਾਂ ਨੂੰ ਬਹੁਤ ਮਾੜੇ ਸ਼ਬਦ ਬੋਲੇ ਨੇ। ਤੁਹਾਡੀ ਤੁਹਾਡੇ ਖਿਲਾਫ ਨਹੀਂ ਬੈਠੇ ਹੋਣਗੇ ਕਿਸਾਨਾਂ ਦੇ ਵਿੱਚ ਬੰਦੇ ਕੁਛ, ਬਚ ਕੇ ਰਹਿਣਾ ਤੁਸੀਂ। ਸੱਤਿਆਪਾਲ ਮਲਕ ਦੀ ਗੱਲ ਝੂਠ ਨਹੀਂ ਹੈਗੀ, ਇਹ ਬਚਣ ਵਾਲਾ ਮੌਕਾ ਹੈਗਾ। ਬੀਜੇਪੀ ਵਾਲੇ ਮਤ ਸੋਚਣ ਕਿ ਪੰਜਾਬ 'ਚ ਆ ਕੇ ਉਹ ਜਿਹੜੇ ਕਿਸਾਨਾਂ ਦੇ ਵਿਰੁੱਧ ਬੋਲ ਕੇ ਗਏ ਆ, ਉਹ ਇਹ ਵੀ ਸੋਚਣਗੇ ਕਿ ਅਸੀਂ ਪੰਜਾਬ ਦੇ ਬਾਰੇ ਹੁਣ ਇਹ ਅੱਤਵਾਦ ਕਹਿ ਗਈ ਆ Kangana Ranaut, ਇੱਕ ਪੰਗਾ ਹੋਰ ਪਾ ਗਈ ਆ ਇਹ। ਕੱਲ ਨੂੰ ਇਹਨੂੰ ਮੇਰੇ ਖਿਆਲ 'ਚ ਮੰਡੀ ਤੋਂ ਲੈ ਕੇ ਦਿੱਲੀ ਤੱਕ ਉੱਥੇ ਏਅਰਪੋਰਟ ਬਣਾਉਣਾ ਪੈਣਾ, ਉਹਨੂੰ ਮੰਡੀ ਤੋਂ ਲੈ ਕੇ ਦਿੱਲੀ ਤੱਕ ਜਹਾਜ਼ ਸਿੱਧਾ ਹੀ ਕਰਨਾ ਪੈਣਾ। ਚੰਡੀਗੜ੍ਹ ਆਏਗੀ ਤਾਂ ਉਹਨੂੰ ਪੰਗੇ ਪੈਣਗੇ ਪੈਣਗੇ, ਕੋਈ ਨਾ ਕੋਈ ਹੋਰ ਆਵੇ ਉੱਥੇ, ਕੋਈ ਅੱਤਵਾਦੀ ਕਹਿ ਗਈ ਉਹ ਪੰਜਾਬ ਨੂੰ। ਪੰਜਾਬ ਅੱਤਵਾਦੀ ਨਹੀਂ ਹੈਗਾ, ਪੰਜਾਬ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਨੱਬੇ ਪਰਸੈਂਟ ਕੁਰਬਾਨੀਆਂ ਵਾਲਾ ਸੂਬਾ ਹੈ। ਦੇਸ਼ ਆਜ਼ਾਦ ਕਰਾਇਆ ਜਿੱਥੇ ਤੁਸੀਂ ਨੌਕਰੀ, ਜਿੱਥੇ ਤੁਸੀਂ ਜੌਬ ਕਰ ਰਹੇ, ਜਿੱਥੇ ਤੁਸੀਂ ਰਾਜ ਕਰ ਰਹੇ ਹੋ, ਜਿਹਦੇ ਉੱਪਰ ਤੁਸੀਂ। ਇਹ ਪੰਜਾਬ ਕੋਈ ਗਾਂਧੀ ਮਹਾਤਮਾ ਦੇ ਡਾਂਡੀ ਮਾਰਚ ਨਾਲ ਭਾਰਤ ਆਜ਼ਾਦ ਨਹੀਂ ਹੋਇਆ ਕਿ ਕਿਸੇ, ਇਹ ਵਹਿਮ ਆ ਤੁਹਾਡਾ। ਭਾਰਤ ਆਜ਼ਾਦ ਉਦੋਂ ਹੋਇਆ ਜਦੋਂ ਜਨਰਲ ਡਾਇਰ ਨੂੰ ਜਾ ਕੇ ਊਧਮ ਸਿੰਘ ਨੇ ਕਾੜ ਕਾੜ ਮਾਰ ਕੇ ਗੋਲੀਆਂ ਮਾਰਿਆ ਸੀਗਾ, ਯਾਦ ਤੁਹਾਡੇ? ਉਦੋਂ ਭੱਜੇ ਨੇ ਉੱਥੋਂ ਫਿਰ ਉਹ। ਇਹ ਤਾਂ ਸਾਡੇ ਲੰਡਨ 'ਚ ਆ ਕੇ ਮਾਰਨ ਲੱਗ ਪਏ ਸਾਨੂੰ, ਇਹ ਤਾਂ ਸਾਨੂੰ ਮਾਰ ਦੇਣਗੇ। ਪੰਜਾਬ ਭਾਰਤ ਏਦਾਂ ਆਜ਼ਾਦ ਨਹੀਂ ਹੋਇਆ, ਪੰਜਾਬ ਏਦਾਂ ਭਾਰਤ ਆਜ਼ਾਦ ਹੋਇਆ, ਪੰਜਾਬੀਆਂ ਨੇ ਐ ਆਜ਼ਾਦ ਕਰਾਇਆ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।